ਇੱਕ ਦਿਨ ਇੱਕ ਦਿਨ ਵੀ ਕਾਂਗਰਸ ਨਾਲ ਰਹਿੰਦੇ ਸੀ, ਕਾਂਗਰਸ ਦਾ ਸਾਥ ਦਿੰਦੇ ਸੀ। ਕਿਉਂ ਦਿੰਦੇ ਸੀ? ਕਿਉਂਕਿ ਪਿਓ ਦਾਦੇ ਨੂੰ ਅਸੀਂ ਕਾਂਗਰਸ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਸਾਡੀ ਕਾਂਗਰਸ ਪਾਰਟੀ ਦਾ ਸਾਥ, ਜੋ ਮਰਜ਼ੀ ਹੋ ਜਾਏ, ਸਭ ਤੋਂ ਪੁਰਾਣੀ ਪਾਰਟੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦੀ ਸਾਂਝੀ ਪਾਰਟੀ। ਸੋ ਅਸੀਂ ਉਸ ਪਾਰਟੀ ਦੇ ਸਿਪਾਹੀ ਹਾਂ ਜਿਨ੍ਹਾਂ ਨੇ ਆਜ਼ਾਦੀ ਲਈ ਇੱਕ ਇੱਕ ਗੋਲੀਆਂ ਭੱਜੇ ਨਹੀਂ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ, ਭੱਜਣ ਵਾਲੀ ਪਾਰਟੀ ਤੇ ਨਾ ਆਪਣਾ ਕਿਸੇ ਲਾਲਚ ਚ ਆਉਣਾ। ਤਾਂ ਤੁਸੀਂ ਤੇ ਸਾਰੇ ਬੰਦੇ ਹੋ, ਲਾਲਚ ਤਾਂ ਤੁਹਾਨੂੰ ਹੈ ਹੀ ਨਹੀਂ। ਆਪਣੇ ਵਿਸ਼ਵਾਸ ਕਰਕੇ ਤੁਹਾਨੂੰ ਟਿਕਟਾਂ ਮਿਲੀਆਂ, ਤੇ ਜੇ ਏਡਾ ਵੱਡਾ ਵਿਸ਼ਵਾਸ ਹੈ ਪਾਰਟੀ ਦਾ ਤੇ ਫਿਰ
ਜਿੰਨੇ ਵੀ ਵਰਕਰਾਂ ਨੇ ਇੰਨੀ ਵੱਡੀ ਲੀਡ ਨਾਲ ਕਾਂਗਰਸ ਦੇ ਕੌਂਸਲ ਦੇ ਜਿਤਾਏ, ਸਾਰੇ ਸ਼ਹਿਰ ਵਾਸੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਤੇ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੈਗਾ ਕਿ ਸਰਕਾਰ ਆਮ ਪਾਰਟੀ ਦੀ ਹੋਵੇ
ਪਹਿਲੀ ਵਾਰੀ ਅੱਜ ਇਤਿਹਾਸ ਬਣਿਆ ਹੈ ਕਿ ਅੰਮ੍ਰਿਤਸਰ ਸ਼ਹਿਰ ਇਸ ਗੁਰੂ ਦੀ ਨਗਰੀ ਦੇ ਕਿ ਆਪੋਜੀਸ਼ਨ 'ਚ ਰਹਿ ਕੇ ਕਾਂਗਰਸ ਪਾਰਟੀ ਨੇ ਇੰਨੀ ਵੱਡੀ ਲੀਡ ਬਣਾਈ ਹੈ ਔਰ ਆਪਣਾ ਹਾਊਸ ਬਣਾਉਣ ਜਾ ਰਹੀ ਕਾਂਗਰਸ।
ਜੀ। ਮੇਅਰ ਦਾ ਨਾਮ ਕਿੰਨੇ ਤੱਕ ਐਲਾਨ ਕੀਤਾ?
ਉਹ ਹਾਈ ਕਮਾਂਡ।
ਤੁਹਾਡਾ ਨਾਮ ਬੜੀ ਚਰਚਾ ਜਾ ਰਹੀ ਜਿਹੜੀ ਬਣਾਈ ਗਈ ਸੀ, ਕੀ ਮਕਸਦ ਹੈ ਕਿ ਮੀਟਿੰਗ ਦਾ?
ਅੱਜ ਅਸੀਂ ਮੀਟਿੰਗ ਨਹੀਂ ਬੁਲਾਈ ਸੀ, ਅਸੀਂ ਸਾਰਾ ਕਿਹਾ ਸੀ ਧੰਨਵਾਦ ਕਰਨ ਵਾਸਤੇ।
ਹੂੰ ਹੂੰ
ਅਸੀਂ ਕੌਂਸਲਰਾਂ ਨੂੰ, ਐਕਸ ਕੌਂਸਲਰਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਜਨਰਲ ਸੈਕਟਰੀ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਅਹੁਦੇਦਾਰ ਆ, ਉਹਨਾਂ ਨੂੰ ਬੁਲਾਇਆ ਵਾ।
ਹੂੰ ਜੀ
ਬੁਲਾ ਕੇ ਆਪਾਂ ਧੰਨਵਾਦ ਕੀਤਾ ਵਾ, ਨਾਲ ਸਾਰਿਆਂ ਨੂੰ ਕਿਹਾ ਵਾ ਜਿਹੜੀ ਸਾਡੀ ਟੀਮ ਵਰਕ ਨੇ ਆ ਕੰਮ ਕੀਤਾ ਵਾ, ਉਹ ਸਾਡੀ ਸਾਡੀ ਚਾਲੀ ਸੀਟਾਂ ਉਹਨਾਂ ਨੇ ਸਾਡੀ ਟੀਮ ਨੇ ਜਿਤਾਈਆਂ ਵਾ।
ਜੀ, ਹੂੰ
ਇਸੇ ਤਰ੍ਹਾਂ ਉਹਨਾਂ ਨੂੰ ਬੁਲਾ ਕੇ ਸੀ ਕਿ ਜਿਸ ਤਰ੍ਹਾਂ ਤੁਸੀਂ ਹੁਣ ਕੰਮ ਕੀਤਾ ਵਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਦਾਂ ਦਾ ਕੰਮ ਕਰਕੇ ਆਪਾਂ ਝੰਡਾ ਕੱਢਣਾ ਵਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਪਾਂ ਕਾਂਗਰਸ ਸਰਕਾਰ ਬਣਾਵਾਂ।
ਪ੍ਰਧਾਨ ਜੀ ਕਹਿੰਦੇ ਕਾਉਂਸਲਰ ਕਈ ਨਾਰਾਜ਼ ਹੈਗੇ ਜਿਹੜੇ ਸ਼ਾਮਲ ਨਹੀਂ ਹੋਏ ਇਹਦੇ ਵਿੱਚ।
ਤੇ ਆਪਾਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ।
ਹੂੰ
ਕੌਂਸਲਰ ਨੂੰ ਅਸੀਂ ਖੁੱਲ੍ਹਾ ਨੋਤਾ ਦਿੱਤਾ, WhatsApp ਤੇ ਵੇਖੋ ਕੀ ਪਾਇਆ, ਗਰੁੱਪਾਂ 'ਚ ਪਾਇਆ ਵਾ ਵੀ ਸਾਰੇ ਉੱਥੇ ਆ ਕੇ ਪਹੁੰਚੋ ਕਾਂਗਰਸ ਭਵਨ ਦੇ ਵਿੱਚ।
ਹੂੰ ਲੱਗਦਾ ਕਿ ਜਿਹੜੇ ਰੁੱਸੇ ਸੀ, ਜਿਹੜੇ ਯਾਦ ਖੜੇ ਸੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਉਹ ਕਰ ਰਹੇ, ਸਾਡੇ ਲੀਡਰਸ਼ਿਪ ਸਭ ਲੱਗੇ ਹੋਏ ਨੇ।
ਹੂੰ
ਸਾਡੇ ਕੋਲ ਚਾਲੀ ਆਦਮੀ ਹੈਗੇ ਨੇ। ਕੋਈ ਸਾਡੇ ਲੀਡਰਸ਼ਿਪ ਦੇ ਵਿੱਚ ਸੰਪਰਕ ਦੇ ਵਿੱਚ ਕੋਈ ਸਾਡੇ ਹੀ ਕਾਂਗਰਸ ਦੇ ਬੰਦੇ ਸਾਡੇ ਬਰਖਲਾਫ ਜਿਹੜੇ ਖਲੋਤੇ ਸੀ, ਉਹਨਾਂ ਨੂੰ ਮਨਾਇਆ ਜਾ ਰਿਹਾ ਵਾ।
ਹੂੰ ਜੀ।
ਦੋ ਤਿੰਨ ਦਿਨਾਂ 'ਚ ਪਿਕਚਰ ਕਲੀਅਰ ਹੋ ਜੂਗੀ।
ਮੇਅਰ ਦਾ ਨਾਮ ਕੋਈ ਚਰਚਾ ਦੇ ਵਿੱਚ ਆਇਆ ਕੋਈ ਅੱਜ?
ਕੋਈ ਮੇਅਰ ਦਾ ਨਾਂ ਨਹੀਂ ਹੈਗਾ। ਜੋ ਹਾਈ ਕਮਾਂਡ ਕਹੇਗੀ ਉਹ ਉਹੀ ਮੇਅਰ ਬਣੇਗਾ।
ਅੰਮ੍ਰਿਤਸਰ ਦੇ ਚਾਲੀ ਉਮੀਦਵਾਰ ਜਿੱਤੇ ਨੇ, ਕੋਈ ਡਿਸਕਸ ਕੀਤਾ ਹੋਵੇਗਾ ਤੁਸੀਂ?
ਕੋਈ ਨਾਂ ਨਹੀਂ ਇਦਾਂ ਡਿਸਕਸ ਕੀਤਾ।
ਇਹ ਹਾਈ ਕਮਾਂਡ ਹੀ ਕਰੇਗੀ ਜੀ।
ਜੋ ਕੁਝ ਕਰੇਗਾ ਹਾਈ ਕਮਾਂਡ ਕਰੇ, ਕੁਝ ਨਹੀਂ ਹੈਗਾ।
ਇਹ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਲਦੀ ਐਲਾਨ ਕੀਤਾ ਜਾਵੇਗਾ।
ਆਪਾਂ ਦੋ ਚਾਰ ਪੰਜਾਂ ਦਿਨਾਂ ਦੇ ਵਿੱਚ ਐਲਾਨ ਹੋ ਜਾਏਗਾ। ਜੋ ਹਾਈ ਕਮਾਂਡ ਐਲਾਨ ਕਰੇਗੀ ਉਹੀ ਐਲਾਨ ਹੋਏਗਾ।
ਵੇਖੋ, ਸਭ ਤੋਂ ਪਹਿਲਾਂ ਤੇ ਅਸੀਂ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਸਾਡੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ। ਸਾਡੇ ਪੰਜਾਸੀਆਂ ਵਾਰਡਾਂ ਚੋਂ ਚਾਲੀ ਵਾਰਡਾਂ 'ਚ ਸਾਡੇ ਕੌਂਸਲਰ ਜਿਹੜੇ ਨੇ ਜਿਤਾ ਕੇ ਭੇਜੇ ਨੇ।
ਜੀ। ਮਿਲ ਜੂਗੀ ਪਿਛ ਕਰ।
ਸੋ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ। ਹੋਰ ਕੋਈ ਪੁੱਛ ਲਓ, ਪੁੱਛਣਾ।
ਸੋਨੀ ਸਾਹਿਬ, ਅੱਜ ਮੀਟਿੰਗ ਦੇ ਵਿੱਚ ਕਾਉਂਸਲਰ ਘੱਟ ਦਿਖ ਰਹੇ ਨੇ, ਕਾਰਨ ਕੀ ਲੱਗਦਾ?
ਨਹੀਂ, ਸਾਰੇ ਕਾਉਂਸਲਰ ਆਏ ਨੇ ਸਾਰੇ।
ਹੂੰ
ਤੁਸੀਂ ਵੇਖੋ, ਕਾਉਂਸਲਰ ਹੀ ਨੇ, ਕੌਣ ਆਏ?
ਹੂੰ ਹੂੰ
ਤੁਸੀਂ ਆਪ ਕੋਈ ਗਿਣ ਲਓ ਨਾ ਕਿੰਨੇ ਕਾਉਂਸਲਰ ਨੇ ਸਾਰੇ।
ਹੂੰ
ਮੈਂ ਬੈਠਾ, ਬਲੌਰੀਆ ਜੀ ਬੈਠੇ ਨੇ, ਡਿੰਪਾ ਜੀ ਬੈਠੇ ਨੇ, ਪ੍ਰਧਾਨ ਜੀ ਸਾਡੇ ਬੈਠੇ ਨੇ।
ਜੀ। ਹੂੰ
ਸੋ ਸਾਰੇ ਕਾਉਂਸਲਰ ਜਿਹੜੇ ਨੇ, ਉਹ ਅੱਜ ਪ੍ਰਧਾਨ ਜੀ ਨੇ ਟੈਲੀਫੋਨ ਕੀਤੇ ਸੀ ਸਾਰਿਆਂ ਨੂੰ।
ਜੀ। ਜੀ।
ਸਾਰੇ ਕਾਉਂਸਲਰ ਆਏ ਤੇ ਕੋਈ ਦੋ ਚਾਰ ਬਾਹਰ ਵੀ ਗਏ ਨੇ।
ਹੂੰ ਜੀ।
ਹੁਣ ਇੱਕ ਦਾ ਟੈਲੀਫੋਨ ਆਇਆ ਕਿ ਮੈਂ ਮਾਤਾ ਚਿੰਤਪੁਰਨੀ ਆਇਆ।
ਜੀ।
ਸੋ ਇਸ ਤਰ੍ਹਾਂ ਕੋਈ ਨਾ ਕੋਈ, ਇਹ ਨਹੀਂ ਰਾਤੀ ਟੈਲੀਫੋਨ ਇਹਨਾਂ ਕੀਤੇ ਨੇ, ਸਾਨੂੰ ਵੀ ਰਾਤੀ ਟੈਲੀਫੋਨ ਆਇਆ ਪ੍ਰਧਾਨ ਜੀ ਦਾ।
ਹੂੰ
ਸਾਰੇ ਮੈਂ ਤੇ ਵੇਖ ਰਿਹਾ, ਸਾਰੇ ਕਾਉਂਸਲਰ ਆਏ ਨੇ, ਕੋਈ ਦੋ ਚਾਰ ਬਾਹਰ ਵੀ ਹੋ ਸਕਦੇ ਨੇ।
ਸੋਨੀ ਸਾਹਿਬ, ਕਿੰਨੀ ਵੱਡੀ ਜਿੱਤ ਮੰਨ ਰਹੇ ਹੋ ਕਿਉਂਕਿ?
ਇਹ ਬਹੁਤ ਵੱਡੀ ਜਿੱਤ ਮੰਨਦੇ ਹਾਂ, ਕੋਈ ਛੋਟੀ ਜਿੱਤ ਨਹੀਂ।
ਹੂੰ
ਆਪੋਜੀਸ਼ਨ ਜਾਂ ਸਾਡੀ ਸਰਕਾਰ ਨਹੀਂ ਪੰਜਾਬ 'ਚ, ਆਮ ਆਦਮੀ ਦੀ ਸਰਕਾਰ ਆ, ਫਿਰ ਵੀ ਸਾਡੇ ਕਾਉਂਸਲਰ ਵੱਡੀ ਗਿਣਤੀ 'ਚ ਜਿੱਤ ਕੇ ਆਏ ਨੇ।
ਹੂੰ
ਸੋ ਫਿਕਰ ਨਾ ਕਰੋ, ਕਾਂਗਰਸ ਪਾਰਟੀ ਨੇ ਆਪਣਾ ਮੇਅਰ ਬਣਾਉਣਾ, ਆਪਣਾ ਸੀਨੀਅਰ ਡਿਪਟੀ ਮੇਅਰ ਬਣਾਉਣਾ, ਆਪਣਾ ਡਿਪਟੀ ਮੇਅਰ ਬਣਾਉਣਾ।
ਸੋਨੀ ਸਾਹਿਬ, ਕਿੰਨੇ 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 ਕੁ ਸਰ, ਕਿੰਨੇ ਦੇ ਸਮਾਂ
ਇਹ ਕਿੰਨੇ ਤੇ ਦਿਨ ਤੱਕ ਡਿਸੀਜਨ ਲਿੱਤਾ ਜਾਵੇਗਾ ਜੀ, ਕਿਉਂਕਿ?
ਵੇਖੋ, ਪਾਰਟੀ ਹਾਈ ਕਮਾਨ ਜੋ ਫੈਸਲਾ ਕਰੇਗੀ, ਜੋ ਪਾਰਟੀ ਨੂੰ ਠੀਕ ਲੱਗੇਗਾ, ਉਹ ਫੈਸਲਾ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ।
ਜੀ ਜੀ ਪਹਿਲ ਦੇ ਆਧਾਰ ਦੇ ਉੱਪਰ ਕਿਹੜੇ ਕੰਮ ਕੀਤੇ ਜਾਣਗੇ ਜੀ, ਕੰਮ ਵਿਕਾਸ ਹੋਣ ਵਾਲਾ ਪਿੰਡ ਦੇ ਇਲਾਕੇ ਵਿੱਚ?
ਵੇਖੋ, ਤੁਹਾਨੂੰ ਪਤਾ ਤਿੰਨਾਂ ਸਾਲਾਂ ਜਦੋਂ ਹੋਇਆ ਕੁਝ ਨਹੀਂ ਜੀ।
ਜੀ।
ਹੁਣ ਜੇ ਹਾਊਸ ਕਾਰਪੋਰੇਸ਼ਨ ਦਾ ਕਾਂਗਰਸ ਦਾ ਬਣਦਾ ਤੇ ਸ਼ਹਿਰਾਂ ਦਾ ਕੰਮ ਜਿਹੜਾ, ਕਿਉਂਕਿ ਡਿਵੈਲਪਮੈਂਟ ਜਿਹੜੀ ਹੈ ਇੱਥੇ ਮੇਨ ਜਿਹੜੀ ਮੁਸ਼ਕਲ ਹੁੰਦੀ ਆ, ਸਫਾਈ ਦੀ ਮੁਸ਼ਕਲ ਆ, ਸੀਵਰੇਜ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਗਲੀਆਂ ਨਾਲੀਆਂ ਦੀ ਮੁਸ਼ਕਲ ਆ, ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਕਾਰਪੋਰੇਸ਼ਨ ਦੀਆਂ ਹੱਲ ਕੀਤੀਆਂ ਜਾਣਗੀਆਂ
ਹੂੰ ਜੀ।
ਸੋਨੀ ਸਾਹਿਬ, ਸਭ ਨਾਲੋਂ ਵੱਡਾ ਸਵਾਲ ਹੈ ਕਿ ਪਹਿਲਾਂ ਬਹੁਮਤ ਤੁਹਾਡਾ ਪੂਰਾ ਹੋਏਗਾ?
ਕਾਂਗਰਸ ਪਾਰਟੀ। ਵੇਖੋ, ਬਹੁਮਤ ਸਾਡਾ ਪੂਰਾ, ਬਹੁਮਤ ਦੀ ਕੋਈ ਸਾਨੂੰ ਮੁਸ਼ਕਲ ਨਹੀਂ, ਕਿਉਂਕਿ ਪਾਰਟੀਆਂ ਜਿਹੜੀਆਂ ਨੇ ਚਾਲੀ ਸੀਟਾਂ ਦੇ ਅਸੀਂ ਜਿੱਤੀਆਂ ਨੇ।
ਹੂੰ
ਉਸ ਤੋਂ ਬਾਅਦ ਨੌ ਸੀਟਾਂ ਬੀਜੇਪੀ ਨੇ ਜਿੱਤੀਆਂ ਨੇ, ਪੱਚੀ ਸੀਟਾਂ ਦੇ ਕਰੀਬ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ।
ਜੀ।
ਸੋ ਸਾਰੀਆਂ ਪਾਰਟੀਆਂ ਦੇ ਜਿਹੜੇ ਨੇ ਕੌਂਸਲਰ, ਅਕਾਲੀ ਦਲ ਨੇ ਵੀ ਜਿੱਤੀਆਂ ਨੇ ਚਾਰ ਸੀਟਾਂ।
ਜੀ।
ਸੋ ਇਸ ਕਰਕੇ ਮੈਜੋਰਟੀ ਜਿਹੜੀ ਆ ਉਹ ਇਹ ਨਹੀਂ, ਹਾਊਸ ਤੇ ਮੈਜੋਰਟੀ ਹੋਏਗੀ, ਪਰ ਕਿਹੜੀ ਕਿਹੜੀ ਪਾਰਟੀ ਮੇਅਰ ਆਪਣਾ ਖੜਾ ਕਰਦੀ ਆ, ਉਹਦੇ ਹਿਸਾਬ ਨਾਲ ਹੀ ਵੋਟਾਂ ਪੈਣੀਆਂ।
ਜੀ। ਸੋਨੀ ਸਾਹਿਬ, ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਪਾਰਟੀ ਤਾਂ ਹੀ ਮਜ਼ਬੂਤ ਹੋਵੇਗੀ ਕਾਂਗਰਸ।
ਵੇਖੋ, ਗੱਲ ਆ, ਸਾਡਾ ਕੋਈ ਵੀ ਰੁੱਸਿਆ ਨਹੀਂ ਜੀ, ਕੋਈ ਵੀ ਕੌਂਸਲਰ ਰੁੱਸਿਆ ਨਹੀਂ, ਸਾਰੇ ਕਾਂਗਰਸ ਪਾਰਟੀ ਦੇ ਨਾਲ ਨੇ।
ਹੂੰ ਜੀ।
ਸੋ ਜੋ ਕਾਂਗਰਸ ਹਾਈ ਕਮਾਂਡ ਨੇ ਕਹਿਣਾ, ਸਾਡੇ ਪ੍ਰਧਾਨ ਜੀ ਨੇ ਕਹਿਣਾ, ਸੀਐਲਪੀ ਦੇ ਲੀਡਰ ਨੇ ਕਹਿਣਾ, ਸਾਡੇ ਇੰਚਾਰਜ ਯਾਦਵ ਜੀ ਨੇ, ਹੋਰ ਦੋ ਸਾਡੇ ਸੈਕਟਰੀ ਸਾਹਿਬਾਨ ਨੇ, ਸੋ ਜੋ ਇਹਨਾਂ ਨੇ ਫੈਸਲਾ ਕਰਨਾ, ਕਾਂਗਰਸ ਪਾਰਟੀ ਜੋ ਫੈਸਲਾ ਕਰੇਗੀ ਉਹ ਸਾਰੇ ਕੌਂਸਲਰ ਨੂੰ ਮੰਨਣਗੇ, ਅਸੀਂ ਮੰਨਾਂਗੇ।
ਹੂੰ ਹਾਈ ਕਮਾਂਡ ਦੀ ਕੋਈ ਮੀਟਿੰਗ ਵੀ ਚੱਲਦੀ ਪਈ ਚੰਡੀਗੜ੍ਹ ਦੇ ਵਿੱਚ ਜੀ ਕੌਂਸਲਰਾਂ ਨੂੰ ਲੈ ਕੇ ਜਾਂ ਮੇਅਰ ਨੂੰ?
ਵੇਖੋ, ਉਹਦੇ ਬਾਰੇ ਮੈਨੂੰ ਪਤਾ ਨਹੀਂ।
ਜੀ
ਅੱਜ ਤੇ ਪ੍ਰਧਾਨ ਜੀ ਨੇ ਸਾਨੂੰ ਬੁਲਾਇਆ ਸੀਗਾ, ਅਸ਼ਵਨੀ ਜੀ ਨੇ, ਸੋ ਸਾਰੇ ਕੌਂਸਲਰ ਸਾਹਿਬਾਨ ਨੂੰ ਬੁਲਾਇਆ ਸੀ, ਸੋ ਸਾਰੇ ਆਏ ਨੇ, ਅਸੀਂ ਵੀ ਆਏ ਹਾਂ।
ਜੀ ਜੀ।
ਸੋਨੀ ਸਾਹਿਬ, ਜਿਹੜੇ ਜਿੱਤੇ ਨੇ ਕੌਂਸਲਰ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ?
ਹਾਂਜੀ,
ਜਿਹੜੇ ਕੌਂਸਲਰ ਜਿੱਤੇ ਨੇ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ?
ਜਿਹੜੇ ਜਿੱਤੇ ਕੌਂਸਲਰ
ਸਾਰੇ ਤੁਹਾਡੇ ਸਾਹਮਣੇ ਜਿੱਥੇ ਹੀ ਕੌਂਸਲਰ ਨੇ ਸਾਰੇ।
ਇਹਨੇ ਕਿਉਂਕਿ ਚਰਚਾ ਇਹ ਹੋ ਰਹੀ ਹੈ ਕਿ ਕੁਝ ਕੌਂਸਲਰ ਜਿਹੜੇ ਗੈਰ ਹਾਜ਼ਰ ਰਹੇ ਨੇ, ਮੀਟਿੰਗ 'ਚ ਪਹੁੰਚੇ ਨਹੀਂ।
ਨਹੀਂ ਕੋਈ ਜ਼ਿਆਦਾ ਨਹੀਂ, ਕੋਈ ਬਾਹਰ ਇੱਕ ਦੋ ਜਿਹੜੇ ਗਏ ਹੋਣਗੇ, ਮੈਨੂੰ ਪ੍ਰਧਾਨ ਜੀ ਨੂੰ ਸਾਰਾ ਪਤਾ ਹੈ।
ਜੀ ਜੀ।
ਸਾਰੇ ਤੁਸੀਂ ਵੇਖ ਹੀ ਰਹੇ, ਮੈਂ ਤੇ ਸਾਰਿਆਂ ਨੂੰ ਵੇਖ ਰਿਹਾ।
ਨਵੇਂ ਮੇਅਰ ਦੇ ਨਾਮ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ?
ਮੇਰੇ
ਕੋਈ ਡਿਸਕਸ ਕੀਤਾ
ਨਾ ਨਾ ਜੀ ਨਾ, ਕੋਈ ਨਹੀਂ। ਮੇਅਰ ਜਿਹੜਾ ਬਣਾਉਣਾ ਪਾਰਟੀ ਹਾਈ ਕਮਾਂਡ ਨੇ ਬਣਾਉਣਾ, ਅਜੇ ਚਰਚਾ ਕੋਈ ਨਹੀਂ। ਅੱਜ ਤੇ ਇੰਟਰੋਡਕਸ਼ਨ ਮੀਟਿੰਗ ਸੀ, ਕਿਉਂਕਿ ਪ੍ਰਧਾਨ ਜੀ ਨੇ ਕਿਹਾ ਸੀ ਵੀ ਸਾਰਿਆਂ ਨੂੰ, ਕੌਂਸਲਰਾਂ ਨੂੰ ਇੱਕ ਦੂਜੇ ਨੂੰ ਮਿਲਾਉਣਾ ਹੈ।
ਸਾਰਾ ਆਜ਼ਾਦਾਂ ਦਾ ਵੀ ਫੋਨ ਆਇਆ ਕਿ ਜਿਹੜੇ ਜਿੱਤੇ ਆ, ਕਿਉਂਕਿ ਤੁਹਾਨੂੰ ਬਹੁਮਤ ਦੇ ਪਿੱਛੇ ਤੁਹਾਡੇ ਕੌਂਸਲ ਕੋਲੇ ਘੱਟ ਨੇ।
ਵੇਖੋ, ਜਿਹੜੇ ਕਾਂਗਰਸ ਪਾਰਟੀ ਤੋਂ ਕੁਝ ਰੋਸ ਕੇ ਯਾਦ ਦੋਸਤ, ਸਾਰਿਆਂ ਨੂੰ ਟਿਕਟਾਂ ਮਿਲਦੀਆਂ ਨੇ।
ਜੀ।
ਸੋ ਜਿਨ੍ਹਾਂ ਨੂੰ ਟਿਕਟਾਂ ਮਿਲ ਗਈਆਂ, ਜਿਹੜੇ ਜਿੱਤ ਗਏ ਉਹ ਤਾਂ ਸਾਰੇ ਆਏ ਨੇ, ਜਿਹੜੇ ਯਾਦ ਹੋ ਗਏ ਉਹਦੇ 'ਚ ਵੀ ਦੋ ਚਾਰ ਪੰਜ ਸਾਡੇ ਜਿੱਤੇ ਨੇ। ਸੋ ਕੋਈ ਗੱਲ ਨਹੀਂ, ਉਹ ਪਾਰਟੀ ਉਹਨਾਂ ਨੂੰ ਕਹਿ ਰਹੀ ਹੈ, ਗੱਲਬਾਤ ਚੱਲ ਰਹੀ ਹੈ।
ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਪਾਰਟੀ 'ਚ ਵਾਪਸ ਲਿਆਉਣ ਦੀ ਜੀ।
ਹਾਂ ਹਾਂ, ਗੱਲਬਾਤ ਚੱਲ।
ਸੋਨੀ ਸਾਹਿਬ, ਮੇਅਰ ਦੇ ਨਾਮ ਨੂੰ ਲੈ ਕੇ ਚਰਚਾ ਜਲਦੀ ਕੀਤੀ ਜਾ ਸਕਦੀ ਹੈ, ਮੀਟਿੰਗ ਬੁਲਾਈ ਜਾ ਸਕਦੀ ਹੈ?
ਵੇਖੋ, ਇਹ ਕਾਂਗਰਸ ਹਾਈ ਕਮਾਂਡ।